ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤਿੰਨ ਪਸ਼ੂ ਦਿਖਾਉਣੇ ਆ। ਦੋ ਮੱਝਾਂ ਤੋਕੜ ਗੱਭਣ ਚੈੱਕ ਪਾਸ ਹੈ ਤੇ ਉਹਨਾਂ ਦੇ ਨਾਲ ਇੱਕ ਜਿਹੜੀ ਆ ਜੈਡ ਬਲੈਕ ਮੁਰ੍ਹਾ ਨਸਲ ਦੀ ਬਹੁਤ ਹੀ ਸ਼ੌਕੀਨ ਕੱਟੀ ਹੈ, ਝੋਲੀ ਝਾਲੀ ਬਾਕਮਾਲ ਲੱਗੀ ਹੋਈ ਹੈਗੀ ਤੇ ਬਾਈ ਨੇ ਇਹ ਕੱਟੀ ਸੇਲ ਕਰਨੇ। ਤਿੰਨ ਪਸ਼ੂ ਆ ਬਾਈ ਕੋਲੇ ਤੇ ਤਰੀਕ ਨੋਟ ਕਰ ਲਓ, 28 ਤਰੀਕ 6ਵਾਂ ਮਹੀਨਾ 2025। ਦੋ ਮੱਝਾਂ ਤੋਕੜ ਗੱਭਣ ਚੈੱਕ ਪਾਸ ਹੈ ਤੇ ਬਾਕੀ ਚੈਨਲ ਨੂੰ ਆਪਣੇ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501। ਕੱਟੀ ਦੇ ਥੋੜਾ ਜਿਹਾ ਧਲਿਆਰਾ ਨਵਾਂ ਹੁਣੀ ਪਾਇਆ ਕਰਕੇ ਥੋੜੀ ਔਲ ਕਰਦੀ, ਇਸ ਕਰਕੇ ਉਸ ਸਾਰਾ ਥੋੜੀ ਜੱਜਮੈਂਟ ਤੁਸੀਂ ਕਰ ਲਿਓ। ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਕੀ ਡੇਟਾ ਆ। ਬਲਵੀਰ ਬਾਈ, ਠੀਕ ਠਾਕ ਹੋ ਭਰਾ?
ਬਾਈ ਬਹੁਤ ਵਧੀਆ ਲੱਖੇ ਬਾਈ, ਤੂੰ ਦੱਸੋ ਠੀਕ ਆ?
ਠੀਕ ਹੈ, ਚੜ੍ਹਦੀ ਕਲਾ ਜੀ। ਤੇ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਜੀ ਬਲਵੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਜੀ।
ਹਾਂਜੀ, ਤੇ ਮੋਬਾਈਲ ਨੰਬਰ?
97809 ਜੀ 80503 ਜੀ।
ਇਹ ਬਾਈ ਦਾ ਸੰਪਰਕ ਨੰਬਰ। ਪਹਿਲੇ ਨੰਬਰ ਤੇ ਮੱਝ ਆ ਨਾ, ਕਿੰਨੇ ਟਾਈਮ ਦੀ ਗੱਭਣਾ, ਕਿੰਨਾ ਦੁੱਧ ਹੈ?
ਹਾਂਜੀ ਹਾਂਜੀ। ਆ ਡਾਕਟਰ ਸਾਹਿਬ 4 ਮਹੀਨੇ ਦੀ ਗੱਭਣ ਆਵੇ ਲੱਖੇ, ਚੈੱਕ ਪਾਸ ਆ, 6 ਕਿਲੋ ਦੁੱਧ ਆ।
ਚਾਰ ਦੀ ਗੱਭਣ ਚੈੱਕ ਪਾਸ ਹੈ, 6 ਦੋਨੇ ਟਾਈਮ, ਤਿੰਨ ਉਸ ਟਾਈਮ, ਤਿੰਨ ਉਸ।
ਹਾਂਜੀ ਹਾਂਜੀ, ਤਿੰਨ ਉਸ ਮਿਲਦੀ ਚਾੜ ਤੇ ਵੀ, ਬੱਚਾ ਹੈ,
ਮਿਲਦੀ ਕਾਸਤੇ ਆ, ਬੱਚਾ ਹੈ ਨਹੀਂ। ਹਾਂ, ਤੇ ਮਿੱਤਰੋ ਤੁਸੀਂ ਨਾ 6:05 ਦਾ ਸਮਾਂ ਹੈਗਾ, ਚਵਾਈ ਹੋ ਗਈ।
ਹਾਂ ਚਵਾਈ ਹੋ ਗਈ।
ਥੋੜਾ ਮੈਂ ਲੇਟ ਹੋ ਗਿਆ, ਤੁਸੀਂ ਤੁਹਾਨੂੰ 5 ਵਜੇ ਟਾਈਮ ਦਿੱਤਾ ਸੀ, ਮੈਂ ਥੋੜਾ 6 ਵਜੇ ਲੇਟ ਹੋ ਗਿਆ।
ਹਾਂ ਹਾਂ,
ਬਾਈਆਂ ਥੋੜੀ ਜਲਦਬਾਜ਼ੀ 'ਚ ਜਿਹੜੀ ਚਵਾਈ ਹੋ ਗਈ ਸੀਗੀ। ਤੇ ਬਾਕੀ ਕੋਈ ਭਰਾ ਖਰੀਦੂਗਾ ਚਾਹੇ 6 ਕਿਲੋ ਤੋਂ ਤੁਸੀਂ ਦੋ ਡੰਗ ਚੋ ਕੇ ਲਿਆ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਥਣਾ ਤੋਂ ਤੁਸੀਂ ਚੈੱਕ ਕਰੋ, ਥਣਾ ਤੋਂ ਬਹੁਤ ਸਾਫ਼ ਹੈ ਬਾਈ। ਤੋੜ ਕੇ ਦਿਖਾ ਫਿਰ ਆਪਣਾ ਕੱਟੀ। ਚਾਰ ਦੀ ਗੱਭਣ ਚੈੱਕ ਪਾਸ ਹੈ ਤੇ 6 ਕਿਲੋ ਦੁੱਧ ਹੈ, ਠੀਕ ਹੈ। ਦੋਨਾਂ ਟਾਈਮਾਂ ਚਾਟ ਬਹਿ ਕੇ ਪਾਉਣੀ ਪੈਂਦੀ ਮੇਰੇ ਕੋਲ, ਪਾ ਕੇ ਬਸ ਬਹਿ ਜਾ, ਪਾਸ ਹੋ ਕੇ ਬਹਿ ਜਾ ਨਾਲ ਦੀ ਨਾਲ, ਠੀਕ ਹੈ।
ਪਾ ਕੇ ਭਲਾ ਪਾਸੇ ਹੋ ਕੇ ਬਾਈ ਜੋ ਲੱਖੇ ਬਾਈ।
ਲੈ ਮੈਂ ਸੂਆ ਤੇ ਹੁਣ ਕਿਹੜਾ ਕਿਹੜੇ ਵਾਸਤੇ ਗੱਭਣ ਹੈ?
ਹੁਣ ਤੀਜੇ ਦੇ ਗੱਭਣਾ।
ਤੀਜੇ ਲਈ ਗੱਭਣ ਹੋਊ ਨਾ।
ਹਾਂਜੀ ਹਾਂਜੀ,
ਲੱਗਦੀ ਹੈ ਮਹਾਂਦਰੇ ਤੋਂ, ਸਰੀਰ ਦੇ ਵਜਨ ਤੋਂ ਤੀਜੇ ਕੁ ਸੂਏ ਵਾਸਤੇ ਮਿੱਤਰੋ ਗੱਭਣ ਹੈ। ਤੇ ਢਾਂਚਾ ਰੰਗਵਾਨ ਬੈਠ ਆਪਣਾ ਮੱਝ ਦਾ ਚੰਗਾ ਗਾ। ਬਾਕੀ ਥਣ ਤੁਹਾਨੂੰ ਸੋਹਣੇ ਲੱਗੇ ਹੋਏ ਨੇਗੇ, ਸੋਹਣਾ ਢਾਂਚਾ ਮੱਝ ਦਾ ਨਾ, ਤੇ ਕੋਈ ਵੱਖਰੀ ਫੋਟ ਛਾਂਗ ਹੈ ਨਹੀਂ, ਸਮਝ ਭਲੀ ਵੀ ਠੀਕ ਹੈਗੀ। ਤੇ ਬਾਈ ਫਿਰ ਬਲਵੀਰ ਆਪਾਂ ਇਹਦਾ ਲੈਣ ਦੇ ਜਾਇਜ਼ ਰੇਟ ਕਿੰਨਾ ਕਰਨਾ ਗਾ?
ਲੈਣ ਆਪਾਂ ਫੋਨ ਤੇ ਹੀ ਕਰ ਲਾਂਗੇ ਲੱਖੇ, ਫੋਨ ਤੇ ਹੀ ਕਰਾਂਗੇ।
ਅੱਜ ਫੋਨ ਤੇ ਕਰਨੇ ਆ? ਠੀਕ ਆ, ਚਲੋ।
ਜੋ ਲੈਣ ਦੇਣ ਹੀ ਹੋਣਗੇ ਲੱਖੇ, ਆਪਾਂ ਪਹਿਲਾਂ ਹੀ ਪਸ਼ੂ ਵੇਚਿਆ ਤੋਕਣਾ ਗੱਭਣਾ, ਉਹ ਲੈਣ ਦੇਣ ਹੀ ਹੋਣਗੇ, ਠੀਕ ਹੈ। ਇਹਦੇ ਵੀ ਆਪਾਂ ਜਾਇਜ਼ ਹੀ ਰੇਟ ਹੋਣਗੇ।
ਠੀਕ ਠੀਕ ਹੈ। ਲੈ ਇੱਥੋਂ ਤੁਹਾਨੂੰ ਬੈਕ ਸਾਈਡ ਦਿਖਾਉਣਾ, ਝੋਲੀ ਚਾਰ ਥਾਂ ਨੇਗੀ ਵੱਖਰੀ, ਜਿਹੜੀ ਫੋਟੋ ਸੋਹਣੇ ਲੱਗੇ ਹੋਏ ਨੇਗੇ। ਦੋ ਨੰਬਰ ਤੇ ਆਪਾਂ ਉਹ ਮੱਝ ਦਿਖਾ ਦਈਏ ਪਹਿਲਾਂ।
ਹਾਂ ਉਹ ਲੱਖੇ ਬਾਈ
ਕੱਟੀ ਸੱਟ ਜੀ ਖੜੀ ਆ, ਮੁੜ ਕੇ ਔਲ ਜੀ ਨਾ ਮੰਨੇ। ਹਜੇ 2 ਮਿੰਟ ਖੜ ਲੈ। ਇਹ ਬਾਤ ਕਿੰਨੀ ਕੁ ਉਮਰ ਆ ਕੱਟੀ ਦੀ?
ਆ 1.5 ਸਾਲ ਦੀ ਹੋ ਗਈ ਬਾਈ,
1.5 ਸਾਲ ਦੀ। ਲੈ ਖੋਲੀ ਬਾਈ ਸੁੱਖੇ। ਸਿੰਗ ਸੁੰਗ ਦੇਖੋ ਮਿੱਤਰ, ਜਮਾਂ ਐਨ ਸ਼ਕੀਨ ਆ ਪੂਰੀ, ਸਮੀ ਪਲੀ ਪੂਰੀ ਫੁੱਲ ਆ ਗਈ ਤੇ ਵਜਨ ਵੀ ਚੰਗਾ ਤੇ ਕੱਟੀ ਜੈਡ ਬਲੈਕ ਸ਼ਾਹ ਕਾਲੀ ਆਪਾਂ ਜਿਹਨੂੰ ਕਹਿ ਦਿੰਦੇ ਹੈਗੇ, ਕੱਟੀ ਆ ਗਈ ਨਾ। ਤੇ ਪਿੱਛੋਂ ਗੋਲ ਆ ਪੂਰੀ, ਥੋੜੀ ਧਲਿਆਰੇ ਦੀ ਜ਼ਰੂਰ ਕਰੂਗੀ, ਕਰਦੀ ਆ ਧਲਿਆਰੇ ਦਾ।
ਧਲਿਆਰੇ ਦੀ ਔਲ ਕਰਦੀ
ਹਾਂ, ਥੋੜਾ ਮਿੱਤਰੋ ਧਲਿਆਰਾ ਦਾ ਕਰਦੀ ਆ। ਹੁਣ ਵੀਰ ਨੂੰ ਸੰਗਲ ਪਾ ਲੈਂਦੇ ਉਹਨੂੰ ਸੁਣੋ ਖੜੀ ਕੱਟੀ ਤੁਹਾਨੂੰ ਝੋਲੀ ਦਿਖਾ ਦਿੰਦਾ। ਝੋਲੀ ਦੇਖੋ ਬਹੁਤ ਬਾਕਮਾਲੀ, ਜਿਵੇਂ ਗੱਭਣ ਹੁੰਦੀ ਹੈਗੀ ਨਾ। ਖਿੱਚ ਲੈ ਬਾਹਰ ਬੋਚ ਕੇ।
ਲੈ ਮੈਂ ਤਾਂ ਤੁਰਦੀ ਸੀ, ਇੱਥੋਂ ਨੋਟ ਕਰ ਲਓ। ਥੋੜਾ ਸੰਗਲ ਦਾ ਜਾਂ ਧਲਿਆ ਦਾ ਮੰਨ ਲਓ, ਤੁਹਾਨੂੰ ਖੜੀ ਕੱਟੀ ਦਿਖਾ ਦੇਣਾਗਾ। ਰੰਗ ਬੰਨ ਕੱਟੀ ਦਾ ਬਹੁਤ ਚੰਗਾ ਗਾ, ਬਾਕੀ ਚਾਲ ਤੁਹਾਨੂੰ ਦਿਖਾ ਦੇਣਾਗਾ। ਸਿੰਗਾ ਸੁੰਗਾ ਸੋਹਣੀ ਹੈਗੀ, 1.5 ਸਾਲ ਦੀ ਉਮਰ ਆ ਗਈ, ਸ਼ਕੀਨ ਪੂਰੀ ਫੁੱਲ ਆ ਗਈ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦੁਬਾਰਾ ਦਿਖਾ ਦੇਣਾ ਨਾ।
ਝੋਲੀ ਝਾਲੀ ਬਹੁਤ
ਇੱਥੋਂ ਕੱਟੀ ਦੀ ਬਣਤਰ ਦੇਖੋ। ਹਾਂ, ਝੋਲੀ ਤੁਹਾਨੂੰ ਦਿਖਾਉਣਾ ਇੱਥੋਂ ਕਰਕੇ, ਰੁਕੀ ਤੇ ਇੱਥੋਂ ਦੇਖੋ ਜੀ ਝੋਲੀ।
ਬਸ ਪੁੱਤ ਓਏ।
ਝੋਲੀ ਤਾਂ ਬਾ ਕਮਾਲ ਵਾਲਾ ਕੰਮ ਹੀ ਹੈਗਾ। ਲੈ ਇੱਥੋਂ ਮਾਰ ਲਓ ਨਿਗਾਹ ਝੋਲੀ 'ਚ, ਜਿਵੇਂ ਨਾ ਕੱਟੀ ਗੱਭਣ ਹੁੰਦੀ ਆ ਇਸ ਤਰ੍ਹਾਂ ਝੋਲੀ ਦਿਖਾਉਂਦੀ ਹੈ। ਚਾਰ ਥਣ ਹੈਗੇ ਇਹਦੇ, ਵੱਖਰੀ ਤੇ ਫੋਰ ਸ਼ਾਈ ਪੂਰਾ ਹੈ ਨਹੀਂ। ਇੱਥੋਂ ਸੰਭੀ ਪਲੀ ਕਿੰਨੀ ਕਾ ਤੁਸੀਂ ਜੱਜਮੈਂਟ ਉਸ ਹਿਸਾਬ ਨਾਲ ਕਰ ਲਓ ਨਾ। ਲਾ ਕੇ ਭੱਜ ਲੈਂਦੇ ਜਿਹੜੀ ਭੱਜ ਲੈਂਦੇ, ਆਪ ਸੌਖੀ ਤੁਰ ਪੂਗੀ।
ਸੁੱਖੇ ਪਿੱਛੇ ਹੋ ਜਾ। ਨਾ, ਇਹ ਛੱਡ ਦੇ, ਛੱਡ।
ਛੱਡ ਦੇ, ਇੱਧਰ ਨੂੰ ਕਰਕੇ ਛੱਡ ਦੇ ਨੂੰ, ਕੋਈ ਚੱਕਰ ਨਹੀਂ। ਲਾ ਦੇ, ਧਰ ਦੇ ਸੰਗਲ। ਲੈ ਮਿੱਤਰੋ, ਮਾਰ ਲਓ ਨਿਗਾਹ। ਰੇਟ ਫਿਰ ਸਾਰਿਆਂ ਦਾ ਫੋਨ ਤੇ ਨਾ ਆਪਣੇ?
ਹਾਂ ਹਾਂ।
ਠੀਕ ਆ, ਠੀਕ ਆ। ਲੈ ਤੁਹਾਨੂੰ ਇੱਥੇ ਦੁਬਾਰਾ ਦਿਖਾ ਦੇਣਾ ਕੱਟੀ ਹਨਾ। ਥੋੜਾ ਧਲਿਆ ਦਾ ਰੱਖੀ ਵੈਸੇ ਜੇ ਤੋਰਦੇ ਆ ਆਪਣੇ ਆਪ ਪਸ਼ੂ ਸੌਖਾ ਤੁਰ ਪੈਂਦਾ ਹੈਗਾ। ਵਧੀਆ ਸ਼ੌਕੀਨ ਆ ਕੱਟੀ। ਤੇ 3 ਨੰਬਰ ਦਾ ਦਿਖਾ ਦੀ ਮੱਝ ਹੁਣ ਆਪਣੀ ਨਾ, ਇਹਦੇ ਬਾਰੇ ਦੱਸ ਬਈ 3 ਨੰਬਰ ਕੱਟੀ ਮੱਝ ਬਾਰੇ ਫਿਰ ਆਪਣੀ ਬਾਰੇ। ਕਿੰਨੇ ਟਾਈਮ ਦੀ ਗੱਭਣ ਹੈ?
ਆ 7.5 ਮਹੀਨੇ ਦੀ ਗੱਭਣ ਆ ਬਈ ਲੱਖੇ।
7.5 ਮਹੀਨੇ ਗੱਭਣ ਹੈ।
ਹਾਂਜੀ।
ਤੇ ਦੁੱਧੋਂ?
ਦੁੱਧੋਂ ਡਰਾਈ ਹੈ।
ਦੁੱਧ ਡਰਾਈ ਆ। ਤਾਜੀ ਦੁੱਧ ਕਿੰਨਾ ਪਾਇਆ ਵਾ?
12 ਕੁ ਕਿਲੋ ਦੁੱਧ ਪਾਇਆ ਲੱਖੇ ਨੇ।
12 ਕਿਲੋ ਤਾਜੀ ਨੇ ਪਾਇਆ ਵਾਗਾ।
ਹਾਂਜੀ।
ਸੂਆ ਕਿਹੜਾ ਤਾਂ ਹੁਣ ਅੱਗੇ?
ਸੂਆ ਬੜੇ ਦੂਜਾ।
ਹੁਣ ਦੂਜਾ, ਤੀਜੇ ਸੂ ਮੂਰੇ?
ਨਾ ਨਾ, ਦੂਜੇ ਸੂਗੀ ਪਹਿਲਾਂ।
ਦੂਜੇ ਸੂਗੀ।
ਹਾਂਜੀ।
ਠੀਕ ਹੈ, ਠੀਕ ਹੈ। ਰੰਗ ਬਾਨਾ ਕੱਦ ਕਾਠ ਮਿੱਤਰੋ ਦੇਖ ਸਕਦੇ ਹੋਗੇ, ਸੰਭੀ ਪਲੀ। ਲੈ ਖੋਲ ਬਈ ਸੁੱਖ ਫਿਰ। ਜੈਡ ਬਲੈਕ ਆ ਗਈ। ਤੇ ਬਾਕੀ ਤੁਹਾਨੂੰ ਇੱਥੋਂ ਮੈਂ ਥਣਾਂ ਦੀ ਬਣਤਰ ਦਿਖਾਣਾ।
ਅੱਧਾ ਕੁ ਕਿਲੋ ਥਣ ਦੁੱਧ ਦਿੰਦੀ ਹੈ ਲੱਖੇ, ਥਣ ਦਿਖਾਊਗੀ।
ਅੱਛਾ, ਜੇ ਭਰਾ ਨੇ ਉਹ ਚੈੱਕ ਕਰਕੇ ਲੈਣੀ ਆ ਤਾਂ ਮਤਲਬ ਚੈੱਕ ਕਰ, ਥਣ ਚੈੱਕ ਕਰਾ ਦੂਗੀ।
ਹਾਂ, ਆਪਦੀ ਭੂਰ ਸ਼ਰਲਾ।
ਹਾਂ।
ਗੱਲ ਮਰੋੜੀ ਦੀ ਆਪਣੀ ਫੁੱਲ ਤਸੱਲੀ ਹੋਊਗੀ ਲੱਖੇ।
ਲੈ ਬਈ ਇੱਥੋਂ ਤੁਸੀਂ ਦੁਬਾਰਾ ਬੈਕ ਸਾਈਡ ਤੋਂ ਜਿਹੜੀ ਪੁੱਠ ਦੀ ਬਣਤਰ ਚੈੱਕ ਕਰ ਸਕਦੇ ਹੋ। ਸੋਹਣੀ ਸੰਭੀ ਪਲੀ, ਚੰਗੇ ਕੱਦ ਕਾਠ ਵਾਲੀ ਮੱਝ ਆ ਗਈ। ਥਣ ਚਾਰ ਨੇ ਸੋਹਣੇ ਗੈਪ ਦੇ ਵਿੱਚ, ਹਾਲਾਂਕਿ ਡਰਾਈ ਆ ਪਰ ਫਿਰ ਵੀ ਜਿਹੜਾ ਹਵਾਨਾ ਹੈਗਾ ਥਣਾਂ ਤੋਂ ਜਿਹੜਾ ਸੋਹਣਾ ਤਿਆਰ ਕੀਤਾ ਹੈਗਾ ਮੱਝ ਦਾ, ਵੀ ਗੈਪ ਗੂਪ ਥੋੜਾ ਸੋਹਣਾ ਦਿਖਾਉਂਦੀ ਹੈਗੀ, ਕੋਈ ਐ ਨਹੀਂ ਨਾਲ ਚਿੰਬੜੇ ਵੇ ਨਾ। ਬਾਕੀ ਜਿਹੜਾ ਭਰਾ ਲਿਆਊਗਾ ਆਪਣੇ ਡਾਕਟਰ ਤੋਂ ਦੋਨੇ ਮੱਝਾਂ ਚੈੱਕ ਕਰਾ ਕੇ ਲਿਆ ਸਕਦੇ ਹੋਗੇ। ਕਿਲੋ ਅੱਧਾ ਕਿਲੋ ਦੁੱਧ ਹੋ ਸਕਦਾ ਹੈਗਾ ਵੀ ਥਣ ਪਾਸ ਕਰਾ ਦੂਗੀ, ਬਾਕੀ ਡਰਾਈ ਵਾਲਾ ਕੰਮ ਹੀ ਹੈਗਾ। ਤੇ ਇਹ ਹੈਗੀ 4 ਮਹੀਨੇ ਗੱਭਣ ਤੇ 6 ਕਿਲੋ ਦਾ ਨਾ।
6 ਕਿਲੋ ਦੁੱਧ।
ਤੇ ਤਿੰਨ ਪਸ਼ੂ ਆ ਬਾਈ ਕੋਲੇ, ਪਿੰਡ ਬਾਈ ਦਾ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਕੱਟੀ ਜਦੋਂ ਤੁਹਾਨੂੰ ਮੈਂ ਫੇਰ ਨਿਗਾਹ ਮਾਰਦਾ, ਕੱਟੀ ਬੜੀ ਸ਼ੌਕੀਨ ਆ ਮਿੱਤਰੋ। ਤੇ ਥੋੜੀ ਪਹਿਲਾਂ ਔਲ ਜੀ ਕਰ ਗਈ ਸੀਗੀ ਤੇ ਇੱਥੇ ਖੜੀ ਜੱਜਮੈਂਟ ਕਰ ਲੈਣਾ। ਚੰਗੀ ਹੈ ਕਿ 1.5 ਸਾਲ ਦੀ ਕੱਟੀ ਲਗਭਗ ਤੇ ਥਣਾ ਥੁਣਾ ਬਹੁਤ ਸਾਫ ਸੁਥਰੀ ਹੈਗੀ। ਸੋ ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਬਾਈ ਦੇ ਪਿੰਡ ਆ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।